ਰੈਡੀ। ਗੁਰਮੀਤ ਅਤੇ ਗਗਨ ਪੱਕੇ ਮਿੱਤਰ ਸਨ। ਉਹ ਦੋਵੇਂ ਜਣੇ ਇੱਕੋ ਸਕੂਲ ਅਤੇ ਇੱਕੋ ਜਮਾਤ ਵਿੱਚ ਪੜ੍ਹਦੇ ਸਨ। ਸਕੂਲ ਜਾਣ ਵਾਸਤੇ ਗੁਰਮੀਤ ਅਤੇ ਗਗਨ ਕੋਲ ਵੱਖੋ-ਵੱਖਰੇ ਸਾਈਕਲ ਸਨ। ਗੁਰਮੀਤ ਅਤੇ ਗਗਨ ਭਾਵੇਂ ਆਪੋ-ਆਪਣੇ ਸਾਈਕਲ ਉੱਤੇ ਸਕੂਲ ਜਾਂਦੇ ਸਨ, ਪਰ ਜਾਂਦੇ ਰੋਜ਼ਾਨਾ ਇਕੱਠੇ ਸਨ। ਗੁਰਮੀਤ ਪੜ੍ਹਾਈ ਵਿੱਚ ਗਗਨ ਨਾਲੋਂ ਹੁਸ਼ਿਆਰ ਸੀ। ਉਹ ਸਕੂਲ ਜਾਣ ਵਾਸਤੇ ਰੋਜ਼ਾਨਾ ਗਗਨ ਨਾਲੋਂ ਪਹਿਲਾਂ ਤਿਆਰ ਹੋ ਜਾਂਦਾ। ਉਹ ਰੋਜ਼ ਗਲੀ ਵਿੱਚ ਆ ਕੇ ਘੰਟੀ ਵਜਾਉਂਦਾ। ਗੁਰਮੀਤ ਦੀ ਘੰਟੀ ਦੀ ਆਵਾਜ਼ ਸੁਣ ਕੇ ਗਗਨ ਘਰੋਂ ਨਿਕਲਦਾ ਅਤੇ ਫਿਰ ਦੋਵੇਂ ਜਣੇ ਇਕੱਠੇ ਸਕੂਲ ਜਾਂਦੇ। ਅੱਜ ਵੀ ਸਕੂਲ ਜਾਣ ਲਈ ਗੁਰਮੀਤ ਪਹਿਲਾਂ ਤਿਆਰ ਹੋਇਆ ਸੀ। ਉਹ ਗਲੀ ਵਿੱਚ ਆ ਕੇ ਘੰਟੀ ਵਜਾਉਣ ਲੱਗਾ। ਉਹ ਕਿੰਨੀ ਦੇਰ ਘੰਟੀ ਵਜਾਉਂਦਾ ਰਿਹਾ, ਪਰ ਗਗਨ ਨੇ ਕੋਈ ਹੁੰਗਾਰਾ ਨਹੀਂ ਦਿੱਤਾ ਸੀ। ਗਗਨ ਕਿੰਨੀ ਦੇਰ ਬਾਅਦ ਬਾਹਰ ਨਿਕਲਿਆ। ਗਗਨ ਦੀ ਸੁਸਤੀ ਵੇਖ ਕੇ ਗੁਰਮੀਤ ਖਿਝ ਪਿਆ। ਗਗਨ ਯਾਰ, ਤੂੰ ਸਮੇਂ ਸਿਰ ਤੁਰਿਆ ਕਰ। ਹੁਣ ਸਕੂਲ ਦੇਰ ਨਾਲ ਪਹੁੰਚਾਂਗੇ। ਸਕੂਲ ਦੇਰ ਨਾਲ ਪਹੁੰਚਣ ਕਰਕੇ ਝਿੜਕਾਂ ਵੀ ਪੈਣਗੀਆਂ, ਗੁਰਮੀਤ ਨੇ ਆਖਿਆ। ਯਾਰ ਮੈਂ ਕੀ ਕਰਦਾ? ਰੋਟੀ ਨਹੀਂ ਪੱਕੀ ਸੀ। ਬਾਲਣ ਗਿੱਲਾ ਹੋਣ ਕਰਕੇ ਅੱਜ ਕਿੰਨੀ ਦੇਰ ਮੰਮੀ ਕੋਲੋਂ ਚੁੱਲ੍ਹੇ ਵਿੱਚ ਅੱਗ ਨਹੀਂ ਬਲੀ, ਗਗਨ ਨੇ ਆਪਣੀ ਮਜਬੂਰੀ ਦੱਸੀ। ਹੁਣ ਗੁਰਮੀਤ ਦਾ ਪਾਰਾ ਹੋਰ ਚੜ੍ਹ ਗਿਆ। ਮੰਮੀ ਕੋਲੋਂ ਅੱਗ ਨਹੀਂ ਬਲ ਰਹੀ ਸੀ। ਰੈਡੀ। ਅਤੇ ਤੂੰ ਕੀ ਕਰਦਾ ਸੀ? ਅੱਗ ਬਾਲਣ ਵਿੱਚ ਤੈਨੂੰ ਮਾਂ ਦੀ ਮਦਦ ਕਰਨੀ ਚਾਹੀਦੀ ਸੀ, ਗੁਰਮੀਤ ਨੇ ਆਖਿਆ।
ਇੰਨਾ ਕੁ ਆਖਣ ਉੱਤੇ ਗਗਨ ਨੇ ਮੂੰਹ ਮੋਟਾ ਕਰ ਲਿਆ ਡੰਡੀ। ਫਿਰ ਸਕੂਲ ਨੂੰ ਜਾਂਦੇ ਵਕਤ ਉਹ ਸਾਰੇ ਰਾਹ ਗੁਰਮੀਤ ਨਾਲ ਨਾ ਬੋਲਿਆ ਡੰਡੀ। ਗੁਰਮੀਤ ਅਤੇ ਗਗਨ ਸਕੂਲੋਂ ਛੁੱਟੀ ਹੋਣ ਉੱਤੇ ਵੀ ਇਕੱਠੇ ਘਰ ਆਉਂਦੇ ਸਨ, ਪਰ ਅੱਜ ਗਗਨ ਗੁਰਮੀਤ ਨਾਲ ਨਾ ਆਇਆ ਡੰਡੀ। ਉਹ ਗੁਰਮੀਤ ਦੇ ਅੱਗੇ-ਅੱਗੇ ਸਾਈਕਲ ਭਜਾ ਲਿਆਇਆ ਸੀ ਡੰਡੀ। ਅਗਲੇ ਦਿਨ ਫਿਰ ਰੋਜ਼ਾਨਾ ਵਾਂਗ ਗੁਰਮੀਤ ਗਗਨ ਨੂੰ ਬੁਲਾਉਣ ਵਾਸਤੇ ਗਲੀ ਵਿੱਚ ਆ ਕੇ ਘੰਟੀ ਵਜਾਉਣ ਲੱਗਾ ਡੰਡੀ। ਗੁਰਮੀਤ ਕਿੰਨੀ ਦੇਰ ਘੰਟੀ ਵਜਾਉਂਦਾ ਰਿਹਾ ਡੰਡੀ। ਗਗਨ ਬਾਹਰ ਨਾ ਨਿਕਲਿਆ ਡੰਡੀ। "ਮੈਂ ਨਹੀਂ ਅੱਜ ਸਕੂਲ ਜਾਣਾ," ਗਗਨ ਨੇ ਕਿੰਨੀ ਦੇਰ ਬਾਅਦ ਬੂਹਾ ਖੋਲ੍ਹ ਕੇ ਆਖਿਆ ਅਤੇ ਵਾਪਸ ਅੰਦਰ ਚਲਾ ਗਿਆ ਡੰਡੀ। ਗਗਨ ਵੱਲੋਂ ਨਾਂਹ ਕਰਨ ਤੋਂ ਬਾਅਦ ਗੁਰਮੀਤ ਇਕੱਲਾ ਹੀ ਸਕੂਲ ਨੂੰ ਤੁਰ ਪਿਆ ਡੰਡੀ। ਗੁਰਮੀਤ ਇਕੱਲਾ ਅਜੇ ਥੋੜ੍ਹੀ ਦੂਰ ਹੀ ਗਿਆ ਸੀ ਕਿ ਉਸ ਦਾ ਸਾਈਕਲ ਪੈਂਚਰ ਹੋ ਗਿਆ ਡੰਡੀ। ਜਿੱਥੇ ਗੁਰਮੀਤ ਦਾ ਸਾਈਕਲ ਪੈਂਚਰ ਹੋਇਆ ਸੀ, ਉੱਥੇ ਨਜ਼ਦੀਕ ਕੋਈ ਵੀ ਪੈਂਚਰ ਲਾਉਣ ਵਾਲੀ ਦੁਕਾਨ ਨਹੀਂ ਸੀ ਡੰਡੀ। ਪੈਂਚਰ ਲਾਉਣ ਵਾਲੀ ਦੁਕਾਨ ਲਗਭਗ ਅੱਧਾ ਕਿਲੋਮੀਟਰ ਅੱਗੇ ਜਾ ਕੇ ਸੀ ਡੰਡੀ। ਪੈਂਚਰ ਲਾਉਣ ਵਾਲੀ ਦੁਕਾਨ ਤੱਕ ਪਹੁੰਚਣ ਲਈ ਗੁਰਮੀਤ ਸਾਈਕਲ ਨੂੰ ਰੇੜ੍ਹਨ ਲੱਗ ਪਿਆ ਡੰਡੀ। ਗੁਰਮੀਤ ਅਜੇ ਦੁਕਾਨ ਉੱਤੇ ਪਹੁੰਚਿਆ ਨਹੀਂ ਸੀ, ਗਗਨ ਪਿੱਛਿਓਂ ਸਾਈਕਲ ਭਜਾਉਂਦਾ ਹੋਇਆ ਆਇਆ ਡੰਡੀ। ਗਗਨ ਨੇ ਗੁਰਮੀਤ ਕੋਲ ਆ ਕੇ ਜ਼ੋਰ-ਜ਼ੋਰ ਦੀ ਘੰਟੀ।